ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਕੱਟਾਂਗੇ ਪਲਾਜ਼ੋ। ਤੇ ਪਲਾਜ਼ੋ ਆਪਾਂ ਕੱਟਣਾ 35 ਇੰਚ ਲੰਬਾਈ ਹੈ ਪਲਾਜ਼ੋ ਦੀ ਤੇ 8 ਇੰਚ ਪੌਂਚਾ ਤੇ ਹਿੱਪ 14 ਇੰਚ। ਉਹਦੇ ਹਿਸਾਬ ਨਾਲ ਆਪਾਂ ਪਲਾਜ਼ੋ ਦੀ ਕਟਿੰਗ ਦੱਸਾਂਗੇ। ਤੇ ਇਸ ਤਰੀਕੇ ਨਾਲ ਆਪਾਂ ਇਹਦਾ ਨਿਸ਼ਾਨ ਲਾਉਣੇ ਆ। ਜੇ ਆਪਣੀ 35 ਲੰਬਾਈ ਹੈ ਤੇ 35 ਤੋਂ ਆਪਾਂ 4 ਇੰਚ ਵੱਧ ਰੱਖਣੇ ਆ। ਆਪਾਂ 4 ਇੰਚ ਜਿਹੜਾ ਵੱਧ ਰੱਖਣਾ ਪਲਾਜ਼ੋ ਦੀ ਲੰਬਾਈ ਤੋਂ। ਤੇ ਇਸ ਤਰੀਕੇ ਨਾਲ ਆਪਾਂ ਇਹਦਾ ਕਟਿੰਗ ਕਰੀ ਹੈ। ਤੁਹਾਨੂੰ ਇਹਦੇ ਦੱਸ ਦਿੰਨੇ ਤਰੀਕਾ। ਤੇ ਹਿੱਪ ਇਹਦੀ 14। ਇਹ ਆਪਾਂ ਕਮੀਜ਼ ਜੇ ਕਿਸੇ ਦਾ ਨਾਪ ਨਹੀਂ ਵੀ ਹੈ ਆਪਣੇ ਕੋਲੇ ਪਲਾਜ਼ੋ ਦਾ, ਤੇ ਉਹਦੀ ਕਮੀਜ਼ ਦੀ ਹਿੱਪ ਜਿੰਨੀ ਉਹਦੇ ਹਿਸਾਬ ਨਾਲ ਆਪਾਂ ਕਟਿੰਗ ਕਰ ਸਕਦੇ ਹਾਂ ਤੇ ਬਿਲਕੁਲ ਵਧੀਆ ਸੈੱਟ ਆਊਗਾ ਪਜਾਮਾ। ਤੇ ਜਿਹੜੀ ਆਪਣੀ ਕਮੀਜ਼ ਦੀ ਉਹਨਾਂ ਦੀ ਜਿਵੇਂ ਹੈਗੀ 21 ਇੰਚ ਹੈ ਹਿੱਪ, ਜਿਹੜੀ 21 ਇੰਚ ਹੋਵੇ ਤਾਂ ਉਹਦੇ ਹਿਸਾਬ ਨਾਲ 23 ਇੰਚ ਆਪਾਂ ਬੈਲਟ ਪਾਉਣੇ ਆ ਸਲਵਾਰ ਦੀ। 2 ਇੰਚ ਵੱਧ ਹੁੰਦੀ, ਲੂਜ਼ਿੰਗ ਹੁੰਦੀ 2 ਇੰਚ ਦੀ, ਉਹ 23 ਦੇ ਹਿਸਾਬ ਨਾਲ ਹੀ ਆਪਾਂ ਪਲਾਜ਼ੋ ਦੀ ਕਟਿੰਗ ਕਰਾਂਗੇ। ਜਿੰਨੀ ਆਪਣੀ ਸ਼ਰਟ ਦੀ ਹਿੱਪ ਤੋਂ ਕਮੀਜ਼ ਤਿਆਰ ਹੈ, ਉਹਦੇ ਨਾਲੋਂ 2 ਇੰਚ ਵੱਧ ਰੱਖ ਕੇ ਆਪਾਂ ਕਮਰ ਦਾ ਨਿਸ਼ਾਨ ਲਾਉਣਾ ਆਹ ਵਾਲਾ। ਇਹ ਉਹਨਾਂ ਦਾ ਹੈਗਾ, ਇਹ ਆਪਾਂ ਕਟਿੰਗ ਕੀਤੀ ਹੈ, ਦੇਖ ਸਕਦੇ ਤੁਸੀਂ 12 ਇੰਚ ਦੀ, ਦੇਖ ਸਕਦੇ ਹੋ। ਆਪਾਂ ਹਿੱਪ ਦੇ ਹਿਸਾਬ ਨਾਲ 2 ਇੰਚ ਵੱਧ 23 ਬਣਦਾ ਤੇ ਆਪਾਂ ਇਹ 1 ਇੰਚ ਸਿਲਾਈ ਦਾ ਰੱਖਿਆ। 12 ਇੰਚ ਤੇ ਆਪਾਂ ਇਹਦੀ ਕਮਰ ਦਾ ਨਿਸ਼ਾਨ ਲਾਇਆ। ਹੁਣ ਆਪਾਂ ਲਾਉਣਾ ਇਹਦਾ ਹਿੱਪ ਦਾ, ਇਹ 2 ਇੰਚ ਐਕਸਟਰਾ ਇੱਥੋਂ ਆਪਾਂ ਵੱਧ ਰੱਖਣਾ ਹੁੰਦਾ। ਜੇ ਜ਼ਿਆਦਾ ਹੈਲਥੀ ਹੈ ਕੋਈ, ਉਹਦੇ ਵਾਸਤੇ ਆਪਾਂ 2.5 ਇੰਚ ਰੱਖ ਸਕਦੇ ਹਾਂ। ਇਹ ਆਪਾਂ ਰੱਖਿਆ 2 ਇੰਚ ਵੱਧ। ਤੇ ਇਸ ਤਰ੍ਹਾਂ ਆਪਾਂ ਇਸ ਦਾ ਚੌਰਸ ਖਾਨਾ ਬਣਾ ਲੈਣਾ। ਆ ਦੇਖ ਸਕਦੇ ਤੁਸੀਂ, ਇੱਥੋਂ ਆਪਣਾ 2 ਇੰਚ ਘੱਟ ਹੈ, ਇਹ ਆਪਣਾ ਸਾਰਾ 14 ਇੰਚ ਹੈ। 14 ਇੰਚ ਦੇ ਹਿਸਾਬ ਨਾਲ ਆਪਾਂ ਇਹ ਵਾਲਾ ਨਿਸ਼ਾਨ ਇਸ ਤਰ੍ਹਾਂ ਚੌਰਸ ਬਣਾ ਕੇ ਤੇ ਇਹਦੀ ਜਿਹੜੀ ਗਲਾਈ ਕਰਨੀ ਆਪਾਂ, ਉਹ ਇਸ ਤਰੀਕੇ ਨਾਲ ਕਰਨੀ ਹੈ। ਇੱਕਦਮ ਗਲਾਈ ਇੱਥੇ ਨਹੀਂ ਲਿਆਉਣੀ, ਫਿਰ ਆਪਣੇ ਇੱਥੋਂ ਖਿੱਚ ਪੈਣ ਲੱਗ ਜਾਂਦੀ ਝੋਲੀ 'ਚੋਂ। ਇਹ ਆਪਾਂ 12 ਇੰਚ ਝੋਲੀ ਰੱਖੀ, ਇੱਥੋਂ 12 ਹੀ ਰੱਖਣੀ ਹੈ। ਜ਼ਿਆਦਾ ਕੋਈ ਭਾਰੇ ਬੰਦੇ, ਜਿਹੜਾ ਕੋਈ ਭਾਰਾ, ਉਹਦੀ ਆਪਾਂ 12.5 ਰੱਖਣੀ ਹੈ, ਨਹੀਂ ਆਪਾਂ 12 ਇੰਚ, ਆਮ ਝੋਲੀ 12 ਇੰਚ ਹੀ ਰੱਖਦੇ ਹਾਂ। ਤੇ 12 ਦਾ ਆਪਾਂ ਤਿੰਨ ਹਿੱਸੇ ਕਰ ਲੈਣੇ ਆ, 4, 4 8 ਤੇ 4 12। ਇਹ ਜਿੱਥੇ ਆਪਣਾ ਤੀਜਾ ਹਿੱਸਾ ਆਉਂਦਾ, ਉੱਥੋਂ ਆਪਾਂ ਕਾਟ ਚੱਕ ਕੇ ਇਹਦੀ ਗਲਾਈ ਕਰਨੀ ਹੈ। ਤੇ ਇਹ ਇਸ ਤਰ੍ਹਾਂ ਆਪਾਂ ਇਹਦੀ ਗਲਾਈ ਕਰਨੀ ਹੈ। ਕਾਟ ਜਿਹੜੀ ਪਲਾਜ਼ੋ ਦੀ ਪਾਉਣੀ ਹੈ, ਇਹ ਆਪਾਂ 12 ਇੰਚ ਦਾ ਤੀਜਾ ਹਿੱਸਾ ਕਰਕੇ ਇੱਥੋਂ ਆਪਾਂ ਕਾਟ ਚੱਕ ਕੇ ਇਸ ਤਰੀਕੇ ਨਾਲ ਪਾਵਾਂਗੇ। ਹੁਣ ਆਪਾਂ ਇਹਦਾ ਜਿਹੜਾ ਪੌਂਚਾ ਰੱਖਣਾ, ਉਹ ਕਿਸ ਤਰੀਕੇ ਨਾਲ ਰੱਖਣਾ। ਪੌਂਚਾ ਇਹਨਾਂ ਦਾ ਹੈਗਾ ਆਪਣੇ ਕੋਲੇ 8 ਇੰਚ ਤਿਆਰ ਕਰਨਾ ਤੇ ਆਪਾਂ ਜਿੰਨੀ ਹਿੱਪ ਰੱਖੀ ਹੈ, ਹਿੱਪ ਆਪਾਂ ਰੱਖੀ ਹੈ 14 ਇੰਚ, ਇੱਥੋਂ ਆਪਾਂ 14 ਰੱਖੀ ਹੈ। ਇਹਦਾ ਆਪਾਂ 14 ਦਾ ਨਿਸ਼ਾਨ ਹੀ ਆਪਾਂ ਉੱਪਰ ਲਗਾਉਣਾ ਪਹਿਲਾਂ 14 ਹੀ, ਤੇ 14 ਦੇ ਹਿਸਾਬ ਨਾਲ ਹੀ ਨੀਚੇ ਲਗਾਇਆ ਹੋਵੇ ਇਸ ਤਰੀਕੇ ਨਾਲ। ਇਹ 14 ਦਾ ਅੱਧ ਕਿੰਨਾ ਹੁੰਦਾ? 14 ਦਾ ਅੱਧ ਹੋ ਗਿਆ 7 ਇੰਚ। ਆਪਾਂ 7 ਤੇ ਨਿਸ਼ਾਨ ਲਾ ਲੈਣਾ ਇਸ ਤਰੀਕੇ ਨਾਲ, ਆ ਵੀ ਲੱਗਾ ਹੋਇਆ ਨਾ।
7 ਤੇ ਨਿਸ਼ਾਨ ਲਾ ਲਿਆ। ਹੁਣ ਆਪਾਂ ਇੱਥੇ ਆਪਾਂ ਵਿਚਾਲਾ ਕਰਨਾ ਪੌਂਚੇ ਦਾ, ਜਿੰਨਾ ਵੀ ਤਿਆਰ ਆਪਣੇ ਕੋਲੇ ਪੌਂਚਾ। ਜੇ ਆਪਾਂ 8 ਕਰਨਾ ਤੇ ਇੱਧਰ ਆਪਾਂ ਅੱਧਾ ਇੰਚ ਆਪਾਂ ਐਕਸਟਰਾ ਰੱਖਣਾ ਬਸ, ਇਹਦੇ ਵਿੱਚ ਜ਼ਿਆਦਾ ਨਹੀਂ ਰੱਖਣਾ, ਕਿਉਂਕਿ ਬੈਕ ਸਾਈਡ ਤੇ ਆਪਾਂ ਵੱਧ ਰੱਖਣਾ। ਜੇਕਰ ਆਪਾਂ ਬੈਕ ਸਾਈਡ ਤੇ ਨਹੀਂ ਵੱਧ ਰੱਖਣਾ, ਫਿਰ ਆਪਾਂ 1 ਇੰਚ 1.25 ਇੰਚ ਆਪਾਂ ਵੱਧ ਰੱਖ ਲੈਣਾ ਇਹਨੂੰ। ਹੁਣ ਆਪਾਂ ਇਹਦਾ ਇੱਥੋਂ ਰੱਖਾਂਗੇ ਇਸ ਤਰੀਕੇ, ਮਿਣ ਸਕਦੇ ਹੋ ਤੁਸੀਂ। 8.5 ਆਪਣਾ ਹੋ ਗਿਆ, 4.25 ਆਪਣਾ ਇੱਧਰ ਹੋ ਗਿਆ ਨਿਸ਼ਾਨ ਤੋਂ, 4.25 ਹੀ ਆਪਣਾ ਇੱਧਰ ਹੋ ਗਿਆ। ਇਸ ਤਰੀਕੇ ਨਾਲ ਆਪਾਂ ਨਿਸ਼ਾਨ ਪੌਂਚੇ ਦਾ ਲਾਉਣਾ ਤੇ ਇਹਦੀ ਕਦੇ ਵੀ ਖਿੱਚ ਨਹੀਂ ਪਊਗੀ ਵਿਚਾਲੇ ਤੋਂ, ਦੋਨਾਂ ਸਾਈਡਾਂ ਤੋਂ ਕਾਟ ਪਊਗੀ ਇਸ ਤਰੀਕੇ ਨਾਲ। ਆਹ ਦੇਖ ਸਕਦੇ ਹੋ ਤੁਸੀਂ, ਇਸ ਸਾਈਡ ਤੋਂ ਵੀ ਆਪਾਂ ਵਿਚਾਲਾ ਕਰ ਲਿਆ ਆਪਾਂ, ਇੱਧਰਲੀ ਸਾਈਡ ਤੋਂ ਵੀ ਤੇ ਇੱਧਰਲੀ। ਇਹ 8 ਇੰਚ ਆਪਣਾ ਪੌਂਚਾ ਤਿਆਰ ਹੋ ਜੂ। ਇਹ ਜਿਹੜੀ ਆ ਇੰਨਾ ਐਕਸਟਰਾ ਕੱਪੜਾ ਇੱਧਰ ਨਿਕਲੂ, ਓਨਾ ਹੀ ਇੱਧਰ। ਸੇਮ ਸੇਮ ਆਪਾਂ ਵਿਚਾਲੇ ਕਰਕੇ ਪੌਂਚਾ ਬਣਾਉਣਾ ਹੈ। ਤੇ ਇਹਦੀ ਇਸ ਤਰ੍ਹਾਂ ਇਹਦੀ ਐਂਚੀ ਟੇਪ ਰੱਖ ਕੇ, ਜੇ ਆਪਣੇ ਕੋਲ ਸਕੇਲ ਨਹੀਂ ਹੈ, ਵੈਸੇ ਇਹ ਸਕੇਲ ਨਾਲ ਆਪਾਂ ਇਸ ਤਰ੍ਹਾਂ ਲਾ ਸਕਦੇ ਹੁੰਦੇ ਆ। ਇਹ ਜਿਹੜੇ ਫੱਟੇ ਆਉਂਦੇ ਆ ਨਾ, ਇਹ ਇਹਦੇ ਵਾਸਤੇ ਕਾਟ ਵਾਸਤੇ ਹੁੰਦੇ ਆ, ਇਸ ਤਰ੍ਹਾਂ ਲਗਾ ਸਕਦੇ ਆ। ਚਲ ਜੇਕਰ ਕਿਸੇ ਭੈਣ ਕੋਲ ਇਹ ਨਹੀਂ ਹੈ ਤਾਂ ਆਪਾਂ ਸਿੱਧੀ ਇਸ ਤਰ੍ਹਾਂ ਇੰਚੀ ਟੇਪ ਰੱਖ ਕੇ ਇਸ ਤਰੀਕੇ ਨਾਲ ਸਿੱਧੀ ਨਿਸ਼ਾਨ ਲਾ ਲੈਣਾ ਬਿਲਕੁਲ। ਤੇ ਫਿਰ ਬਾਅਦ ਵਿੱਚ ਥੋੜ੍ਹੀ ਜਿਹੀ ਆਪਾਂ ਇੱਥੋਂ ਇਸ ਤਰ੍ਹਾਂ ਥੋੜ੍ਹੀ ਥੋੜ੍ਹੀ ਆਪਾਂ ਅੱਧੇ ਇੰਚ ਦੀ ਅੰਦਰ ਬਾਹਰ ਦੀ ਨਿਸ਼ਾਨ ਲਾ ਲੈਣਾ ਬਸ। ਇਹਦੇ ਨਾਲ ਆਪਣੀ ਉਹ ਇਹ ਸਕੇਲ ਵਾਲੀ ਗੋਲਾਈ ਹੋ ਜੂਗੀ। ਤੇ ਬਸ ਇਹ ਇੱਕਦਮ ਸਿੱਧੀ ਕਾਟ ਜਿਹੜੀ ਪਾਉਣੀ ਹੈ ਆਪਣੀ ਖਿੱਚ ਪਾਉਂਦੀ ਹੈ। ਜੇ ਆਪਾਂ ਥੋੜ੍ਹੀ ਜਿਹੀ ਅੰਦਰ ਦੀ ਗੋਲਾਈ ਨਾਲ ਪਾਵਾਂਗੇ ਕਾਟ ਇਹ, ਤੇ ਇਹ ਆਪਣੀ ਖਿੱਚ ਨਹੀਂ ਪਊਗੀ ਝੋਲੀ ਦੀ, ਤੇ ਬਹੁਤ ਵਧੀਆ ਪਲਾਜ਼ੋ ਲੱਗੂਗਾ ਪਾਇਆ ਹੋਇਆ। ਬਹੁਤ ਪ੍ਰੋਬਲਮ ਆਉਂਦੀ ਭੈਣਾਂ ਦੀ ਵੀ ਸਾਡਾ ਪਲਾਜ਼ੋ ਦੀ ਅੰਦਰ ਬਾਹਰੋਂ ਖਿੱਚ ਪੈਂਦੀ ਪੌਂਚੇ ਕੋਲੋਂ। ਤੇ ਇਸ ਤਰੀਕੇ ਨਾਲ ਜੇ ਤੁਸੀਂ ਕੱਟੋਗੇ ਤਾਂ ਬਿਲਕੁਲ ਵੀ ਉਹ ਖਿੱਚ ਨਹੀਂ ਪਊਗੀ। ਇੱਕ ਜਿਹੜੀ ਆਪਾਂ ਇਹ ਵਾਲੀ ਕਾਟ ਸਾਈਡ ਵਾਲੀ ਮਿਲਾਉਣੀ ਹੈ, ਇਹ ਆਪਾਂ ਹਿੱਪ ਦਾ ਇਸ ਤਰ੍ਹਾਂ ਨਿਸ਼ਾਨ ਜਿਹੜਾ ਲੱਗਾ ਹੋਇਆ, ਇਹਦੇ ਆਪਾਂ ਨੀਚੇ ਹੀ ਰੱਖਣੀ ਹੈ ਕਾਟ, ਕਿਉਂਕਿ ਆਪਣੀ ਇੱਥੋਂ ਹਿੱਪ ਘਟਣੀ ਨਹੀਂ ਚਾਹੀਦੀ। ਇਹ ਆਪਾਂ ਨੂੰ 14 ਇੰਚ ਲਗਾਈ ਹੈ ਤੇ ਇਹ ਆਪਾਂ 14 ਇੰਚ ਹੀ ਰੱਖਣੀ ਹੈ ਤੇ ਇੱਥੋਂ ਆਪਾਂ ਘੱਟ ਨਹੀਂ ਕਰਨੀ। ਤੇ ਜਿਹੜੀ ਆਪਾਂ ਲੂਜ਼ਿੰਗ ਦੇਣੀ ਉਹ ਦੂਸਰੀ ਸਾਈਡ ਦਾ ਪੱਲਾ ਆਪਾਂ ਕੱਟ ਕੇ ਹੁਣ ਤੁਹਾਨੂੰ ਦੱਸਦੇ ਹਾਂ ਇੱਕ ਵਾਰੀ। ਇਹ ਆਪਾਂ ਪੀਸ ਇਸੇ ਤਰ੍ਹਾਂ ਲਾਹ ਲੈਣਾ ਤੇ ਇਸ ਕੱਪੜੇ ਨੂੰ ਆਪਾਂ ਇਸ ਤਰ੍ਹਾਂ ਫੋਲਡ ਕਰਕੇ ਰੱਖਿਆ ਸੀ, ਦੋਨੇ ਕੰਨੀਆਂ ਜੋੜ ਕੇ ਪਣੇ ਲੋਟ ਸਾਰਾ ਆਪਾਂ ਰੱਖ ਲਿਆ ਸੀਗਾ। ਹੁਣ ਆਪਾਂ ਇੱਕ ਸਾਈਡ ਇਧਰੋਂ ਲਈ ਹੈ, ਇੱਕ ਆਪਾਂ ਦੂਸਰੀ ਕੰਨੀ ਵੱਲੋਂ ਵਿਛਾ ਕੇ ਦੂਸਰੀ ਕੰਨੀ ਵੱਲੋਂ ਲਾਵਾਂਗੇ। ਜਿਹੜਾ ਐਕਸਟਰਾ ਕੱਪੜਾ ਵਿਚਕਾਰ ਬਚੂਗਾ ਸਾਂਝਾ, ਇਸ ਤਰ੍ਹਾਂ ਆਪਾਂ ਕੱਟਾਂਗੇ ਤੇ ਉੱਪਰ ਜਿਹੜਾ ਆਪਣਾ ਸਾਂਝਾ ਬਚੂਗਾ, ਇਹ ਆਪਣਾ ਇੱਧਰ ਗੋਲ ਸਾਈਡ ਹੈ, ਇਹ ਆਪਾਂ ਗੋਲ ਸਾਈਡ ਇੱਧਰਲੀ ਸਾਈਡ ਹੀ ਛੱਡਣੀ ਹੈ।
ਤੇ ਕਿਉਂਕਿ ਆਪਣਾ ਕੱਪੜਾ ਵੇਸਟ ਨਹੀਂ ਜਾਂਦਾ, ਕਈ ਵਾਰ ਕਿਸੇ ਬੱਚੇ ਦਾ ਜਾਂ ਕੁਛ ਵੀ ਬਣਾ ਸਕਦੇ ਹਾਂ। ਤੇ ਇਸੇ ਤਰ੍ਹਾਂ ਆਪਾਂ ਇਹਦੀ ਪਲਾਜੋ ਦੀ ਕਟਿੰਗ ਕਰਨੀ ਹੈ। ਤੇ ਇਹ ਆਪਾਂ ਹੁਣ ਕੱਟ ਕਰਕੇ ਤੇ ਤੁਹਾਨੂੰ ਦੂਸਰੀ ਕਾਟ ਦੱਸਦੇ ਹਾਂ। ਹੁਣ ਆਪਾਂ ਇਸ ਨੂੰ ਪਿਛਲੀ ਸਾਈਡ ਕਟਿੰਗ ਕਰਾਂਗੇ। ਇਹ ਆਪਾਂ ਫਰੰਟ ਸਾਈਡ ਕਟਿੰਗ ਕਰ ਲਈ ਹੈ। ਹੁਣ ਆਪਾਂ ਬੈਕ ਸਾਈਡ ਜਿਹੜੀ ਕੱਟਣੀ ਆ, ਉਹ ਆਪਾਂ ਦੂਸਰੀ ਸਾਈਡ ਤੋਂ ਇਸ ਤਰ੍ਹਾਂ ਕੱਪੜਾ ਵਿਛਾ ਲਿਆ ਤੇ ਇਹ ਚਾਰ ਲੜ ਹੋ ਗਿਆ। ਇਹ ਆਪਾਂ ਬੈਕ ਸਾਈਡ ਵੀ ਕਟਿੰਗ ਕਰਦੇ ਹਾਂ ਪਲਾਜ਼ੋ ਦੀ। ਤੇ ਇਸੇ ਤਰੀਕੇ ਨਾਲ ਆਪਾਂ ਉੱਤੇ ਸੈੱਟ ਕਰਕੇ ਰੱਖ ਲੈਣਾ ਇਹਨੂੰ। ਜਿਵੇਂ ਵੀ ਆਪਣਾ ਕੱਪੜਾ ਪਹਿਲਾਂ ਕਟਿੰਗ ਕੀਤੀ ਆ, ਨਿਸ਼ਾਨ ਲੱਗੇ ਹੋਏ ਆ, ਉਸੇ ਤਰ੍ਹਾਂ ਆਪਾਂ ਨਿਸ਼ਾਨ ਵਾਲਾ ਪਾਸਾ ਉੱਪਰਲੇ ਪਾਸੇ ਕਰਕੇ ਇਸ ਤਰ੍ਹਾਂ ਆਪਾਂ ਇਹਨੂੰ ਰੱਖ ਲੈਣਾ। ਫਿਰ ਆਪਾਂ ਇਹਦੇ 1 ਇੰਚ ਆਪਾਂ ਨੀਚੇ ਵੱਧ ਰੱਖਣਾ। ਇਹ ਦੇਖ ਸਕਦੇ ਤੁਸੀਂ, ਇਹ ਆਪਾਂ 1 ਇੰਚ ਵੱਧ ਰੱਖਣਾ ਪੌਂਚੇ ਕੋਲੋਂ। ਕਈ ਮਤਲਬ ਭੈਣਾਂ ਕੀ ਕਰਦੀਆਂ, ਇੱਥੋਂ ਵੀ 2 ਇੰਚ ਹੀ ਵੱਧ ਰੱਖ ਲੈਂਦੀਆਂ, ਪਿਛਲੀ ਲੂਜ਼ਿੰਗ ਵੀ 2 ਇੰਚ ਵੱਧ ਦੇ ਦਿੰਦੇ ਪੌਂਚੇ ਕੋਲੋਂ। ਇਹ ਸੈੱਟ ਨਹੀਂ ਆਉਂਦੀ ਫਿਰ, ਕਿਉਂਕਿ ਪੌਂਚਾ ਫਿਰ ਘੁੰਮ ਜਾਂਦਾ ਤੇ ਸਿਉਣ ਮੂਹਰਲੇ ਪਾਸੇ ਆਉਣ ਲੱਗ ਜਾਂਦੀ ਪੌਂਚੇ ਦੇ। ਤੇ ਇਹ ਆਪਾਂ 1 ਇੰਚ ਹੀ ਰੱਖਾਂਗੇ। ਇੱਥੋਂ 1 ਇੰਚ ਰੱਖ ਕੇ ਆਪਾਂ ਇੱਥੇ ਨਿਸ਼ਾਨ ਲਾ ਲੈਣਾ। ਫਿਰ ਇਹ ਜਿਹੜੀ ਆਪਣੀ ਸਿਲਾਈ ਹੈ, ਵਿਚਾਲੜੀ ਸਿਉਣ ਆਉਣੀ ਹੈ ਜਿੱਥੇ, ਇਹ ਕਾਟ ਤੇ ਆਪਾਂ ਇਸ ਤਰ੍ਹਾਂ ਕਰਕੇ ਵਿਚਾਲੇ ਦਾ ਨਿਸ਼ਾਨ ਲਾ ਲੈਣਾ। ਵਿਚਾਲਾ ਆਪਣਾ ਇੱਥੇ ਜਿਵੇਂ 13 ਤੇ ਆ ਗਿਆ, ਇੱਥੋਂ ਆਪਾਂ 1.5 ਇੰਚ ਵੱਧ ਰੱਖਣਾ ਜੀ। ਆਹ ਚੀਜ਼ ਇਹ ਆਪਣੇ ਕੋਈ ਵੀ ਭੈਣ ਆ ਜਿਹੜੀ ਉਹ ਸੇਮ ਸੇਮ ਹੀ ਕਈ ਕਟਿੰਗ ਕਰ ਲੈਂਦੇ ਆ, ਉਸੇ ਤਰ੍ਹਾਂ ਫਿਟਿੰਗ ਵਧੀਆ ਨਹੀਂ ਆਉਂਦੀ। ਇਹ ਆਪਾਂ ਇੱਥੋਂ ਰੱਖਣਾ 1.5 ਇੰਚ। ਇਸ ਤਰ੍ਹਾਂ ਤੋਂ ਆਪਾਂ ਇਸ ਤਰ੍ਹਾਂ ਕਾਟ ਕੋਲੋਂ ਰੱਖ ਕੇ 1.5 ਇੰਚ ਆਪਾਂ ਵੱਧ ਰੱਖਣਾ, 1.5 ਤੇ ਨਿਸ਼ਾਨ ਲਾ ਲੈਣਾ। ਫਿਰ ਆਪਣੀ ਇਹ ਆ ਗਈ ਝੋਲੀ। ਝੋਲੀ ਦੇ ਕੋਲੇ ਆਪਾਂ ਰੱਖਣਾ 2 ਇੰਚ ਐਕਸਟਰਾ। ਇਹ ਆਪਾਂ ਇਸ ਤਰ੍ਹਾਂ ਕਰਕੇ ਇਹਦਾ ਨਿਸ਼ਾਨ ਲਾ ਲੈਣਾ। ਇਸ ਤਰ੍ਹਾਂ ਰੱਖਾਂਗੇ ਇਹਨੂੰ ਤੇ ਆਪਾਂ ਝੋਲੀ ਦੇ ਜਿਹੜਾ 2 ਇੰਚ ਆਪਾਂ ਐਕਸਟਰਾ ਰੱਖਣਾ ਤੇ ਆਪਾਂ ਇਹ 2 ਤੇ ਨਿਸ਼ਾਨ ਲਾ ਲੈਣਾ ਇਸ ਤਰ੍ਹਾਂ। ਫਿਰ ਆਪਾਂ ਇਹ ਜਿਹੜੀ ਆ ਨਿਸ਼ਾਨ ਹੈ, ਇਦੋਂ ਸਿੱਧੀ ਲਾਈਨ ਲਾ ਲੈਣੀ ਆ, ਉਹਦੇ ਹਿਸਾਬ ਨਾਲ ਲਾਉਣਾ। ਇਹ 2 ਤੇ ਲੱਗ ਗਿਆ, ਇਹ ਆਪਣਾ 1.5 ਤੇ, ਤੇ ਪੌਂਚੇ ਕੋਲੇ ਆਪਣਾ ਜਿਹੜਾ 1 ਇੰਚ ਤੇ ਲਗਾਇਆ। ਇਸ ਤਰ੍ਹਾਂ ਆਪਾਂ ਇਹ ਨਿਸ਼ਾਨ ਲਾਉਣੇ ਆ। ਤੇ ਤੁਸੀਂ ਕਦੇ ਵੀ ਤੁਸੀਂ ਕਹੋਗੇ ਕਿ ਇੱਦਾਂ ਦਾ ਪਲਾਜ਼ੋ ਤਾਂ ਮੈਂ ਕਦੇ ਵੀ ਨਹੀਂ ਬਣਾਇਆ ਦੇਖਿਆ ਕਿ ਜਿਹਦੀ ਬਿਲਕੁਲ ਵੀ ਖਿੱਚ ਨਹੀਂ ਪਊਗੀ ਵਿਚਕਾਰੋਂ, ਤੇ ਬਹੁਤ ਸੋਹਣੀ ਪਰਫੈਕਟ ਫਿਟਿੰਗ ਆਉਂਦੀ ਇਹਦੇ ਨਾਲ। ਤੇ ਇਸ ਥਾਂ ਤੋਂ ਵੀ ਆਪਾਂ ਜਿਹੜਾ ਝੋਲੀ ਕਟਿੰਗ ਕੀਤੀ ਹੈ, ਉਹਦੇ ਵਿਚਾਲੇ ਤੋਂ ਵੀ ਆਪਾਂ 2 ਇੰਚ ਹੀ ਲਾਉਣਾ। ਆਹ ਦੇਖ ਸਕਦੇ ਆ ਤੁਸੀਂ, 2 ਇੰਚ, ਉੱਪਰੋਂ ਵੀ ਆਪਾਂ 2 ਇੰਚ, ਠੀਕ ਹੈ। ਫਿਰ ਆਪਾਂ ਜਿਹੜੀ ਇਹਦੀ ਬੈਕ ਸਾਈਡ ਝੋਲੀ ਆਪਾਂ ਵੱਧ ਰੱਖਣੀ ਹੈ, ਇਹ ਆਪਾਂ ਇੱਥੋਂ 3 ਇੰਚ ਆਪਾਂ ਵੱਧ ਰੱਖਾਂਗੇ। ਇਸ ਤਰੀਕੇ ਨਾਲ ਦੇਖ ਸਕਦੇ, 3 ਇੰਚ ਆਪਾਂ ਵੱਧ ਰੱਖ ਲਏ ਆ, 3 ਇਸ ਤਰ੍ਹਾਂ ਨਿਸ਼ਾਨ ਲਾ ਲਿਆ। ਜਿਹੜਾ ਆਪਾਂ 2 ਇੰਚ ਵੱਧ ਰੱਖਿਆ, ਉਹ ਆਪਣਾ ਇਸ ਤਰ੍ਹਾਂ ਨਿਸ਼ਾਨ ਲਾਇਆ ਹੋਇਆ। ਇੱਥੋਂ ਆਪਾਂ ਰੱਖ ਕੇ ਤੇ 4 ਤੱਕ ਆਪਾਂ ਸਿੱਧਾ ਰੱਖਣਾ ਹੈ। 4 ਇੰਚ ਤੱਕ ਆਪਣਾ ਸਿੱਧੀ ਹੋਣੀ ਚਾਹੀਦੀ ਹੈ ਚੀਜ਼। ਇਸ ਤਰ੍ਹਾਂ ਆਪਾਂ ਨਿਸ਼ਾਨ ਲਾ ਕੇ ਸਿੱਧਾ, ਫਿਰ ਆਪਾਂ ਇਹਦੀ ਕਾਟ ਜਿਹੜੀ ਹੈ ਇਹ ਇਹਦੇ ਨਾਲ ਮਿਲਾਉਣੀ ਹੈ, ਜਿੱਥੋਂ ਤੱਕ ਆਪਣੀ ਫਰੰਟ ਪੀਸ ਜਿਹੜਾ ਕੱਟਿਆ ਹੋਇਆ ਉਹਦੀ ਲੰਬਾਈ ਹੈ।
ਇਸ ਤੀਕਰ ਆਪਾਂ ਇਸ ਤਰ੍ਹਾਂ ਕਾਟ ਮਿਲਾ ਦੇਣੀ ਹੈ ਇਹ। ਫਿਰ ਆਪਾਂ ਇਹ ਜਿਹੜੀਆਂ ਜਦੋਂ ਆਪਾਂ ਸਿਲਾਈ ਕਰਦੇ ਹਾਂ, ਲਾਸਟਿਕ ਪਾਉਣੇ ਆ, ਇੱਕ ਇਹ ਭੈਣਾਂ ਨੂੰ ਸਾਰੀਆਂ ਨੂੰ ਪ੍ਰੋਬਲਮ ਬਹੁਤ ਆਉਂਦੀ ਹੈ ਤੇ ਮੈਨੂੰ ਵੀ ਬਹੁਤ ਪ੍ਰੋਬਲਮ ਆਉਂਦੀ ਸੀ, ਪਰ ਫਿਰ ਮੈਂ ਇਸ ਤਰੀਕੇ ਨਾਲ ਸਿਲਾਈ ਕੀਤਾ ਤਾਂ ਬਹੁਤ ਵਧੀਆ ਫਿਰ ਸਿਲਾਈ ਹੋਈ ਤੇ ਲਾਸਟਿਕ ਪਾਉਣੀ ਬਹੁਤ ਆਸਾਨ ਹੁੰਦੀ ਹੈ। ਜਿਹੜੀ ਆਪਾਂ ਆਹ ਚੀਜ਼ ਤੋਂ ਆਪਾਂ ਇੰਚ, ਪੌਣਾ ਕੁ ਇੰਚ ਦੀ ਕਾਟ ਪਾਵਾਂਗੇ, ਇੰਚ ਵੀ ਪਾ ਸਕਦੇ ਹਾਂ ਤੇ ਪੌਣਾ ਕੁ ਇੰਚ ਵੀ ਪਾ ਸਕਦੇ ਹਾਂ। ਤੇ ਇਹ ਇੱਥੋਂ ਆਪਾਂ ਨਿਸ਼ਾਨ ਲਾ ਲਿਆ ਇਹ ਪੌਣਾ ਇੰਚ ਦਾ, ਤੇ ਇੱਥੋਂ ਆਪਾਂ ਜਿਹੜੀ ਕਾਟ ਹੈ ਇਸ ਤਰ੍ਹਾਂ ਆਪਾਂ ਝੋਲੀ ਵੱਲੀ ਨੂੰ ਮਿਲਾਉਣੀ ਹੈ ਇਹ। ਇਸ ਤਰੀਕੇ ਨਾਲ ਆਪਾਂ ਕਾਟ ਸਿੱਧੀ ਮਿਲਾ ਦੇਣੀ ਇਹਨੂੰ। ਇਹਦੇ ਨਾਲ ਕੀ ਹੋਊਗਾ ਆਪਾਂ ਨੂੰ, ਜਦੋਂ ਆਪਾਂ ਲਾਸਟਿਕ ਵੇਰੀ ਕੱਪੜਾ ਵਿੱਚ ਫੋਲਡ ਕਰਦੇ ਹਾਂ ਤੇ ਇਹ ਕੱਪੜਾ ਵੱਧ ਜਾਂਦਾ ਤੇ ਵਲ ਪਾਉਣਾ ਪੈਂਦਾ ਜਾਂ ਤਾਂ ਆਪਾਂ ਨੂੰ, ਤੇ ਜਾਂ ਫਿਰ ਉਹ ਸੈੱਟ ਨਹੀਂ ਆਉਂਦਾ। ਆਪਣੀ ਆਹ ਜਿਹੜੀ ਸਿਉਣ ਆ, ਸਿਉਣ ਤੇ ਸਿਉਣ ਨਹੀਂ ਆਉਂਦੀ ਆਪਾਂ ਜਦੋਂ ਲਾਸਟਿਕ ਪਾਉਣੇ ਆ। ਜਦੋਂ ਆਪਾਂ ਲਾਸਟਿਕ ਪਾਉਣਾ, ਇਹ ਸਿਉਣ ਤੇ ਸਿਉਣ ਜ਼ਰੂਰੀ ਆਉਣੀ ਚਾਹੀਦੀ ਹੈ, ਤਾਂ ਕਰਕੇ ਆਪਾਂ ਇਹ ਥੋੜ੍ਹੀ ਜਿਹੀ ਕਾਟ ਇਸ ਤਰ੍ਹਾਂ ਗਲਾਈ ਵਿੱਚ ਪਾਉਣੀ ਜ਼ਰੂਰੀ ਹੈ। ਤੇ ਇਹ ਆਪਣੀ ਇੱਥੋਂ ਝੋਲੀ ਦੇ ਹਿਸਾਬ ਨਾਲ 2 ਇੰਚ ਖੁੱਲ੍ਹਾ, ਇਹ ਚੀਜ਼ ਆਪਣੀ ਓਨੀ ਹੀ ਲੂਜ਼ ਰਹੂਗੀ। ਉੱਪਰੋਂ ਆਪਾਂ ਜਿੰਨਾ ਫੋਲਡ ਕਰਨਾ ਉਹੀ ਕਾਟ ਆਪਾਂ ਇਸ ਤਰੀਕੇ ਨਾਲ ਮਿਲਾਉਣੀ ਹੈ। ਤੇ ਹੁਣ ਆਪਾਂ ਜਿਹੜੀ ਇਹ ਚੀਜ਼ ਹੈ ਇਹਨੂੰ ਆਪਾਂ ਕਟਿੰਗ ਕਿਸ ਤਰੀਕੇ ਨਾਲ ਕਰਨਾ, ਦੇਖੋ ਤੁਸੀਂ, ਜਿਹੜਾ ਆਪਣਾ ਕੱਪੜਾ ਜਿੱਥੇ ਇਹ ਪਿਆ ਹੈ ਉਹ ਕਿ ਇਹਦੇ ਨਾਲ ਇਸ ਤਰ੍ਹਾਂ ਮਿਲਾਉਣਾ ਹੈ। ਆਹ ਜਿਹੜਾ ਦੋ ਵਾਲਾ ਵੀ ਵਿਚਕਾਰ ਇਸ ਨੂੰ ਇੱਥੇ ਮਿਲਾ ਦੇਣਾ, ਇਹ ਵੀ ਇਹਦੇ ਨਾਲ ਇਸ ਤਰ੍ਹਾਂ ਮਿਲਾਉਣਾ, ਇਸ ਤਰੀਕੇ ਨਾਲ ਮਿਲਾਉਣਾ। ਉਹ ਉਸੇ ਤਰ੍ਹਾਂ ਕਟਿੰਗ ਨਹੀਂ ਕਰਨੀ, ਕਿਉਂਕਿ ਆਪਣਾ ਫਿਰ ਆਪਣਾ ਬੈਕ ਤੋਂ ਪੌਂਚੇ ਕੋਲੋਂ ਕਈ ਵਾਰ ਵੱਧ ਘੱਟ ਹੋ ਜਾਂਦੀ, ਫਿਰ ਪੌਂਚੇ ਕੋਲੋਂ ਆਪਣਾ ਇੱਕ ਪਾਸਾ ਉੱਚਾ, ਕਈ ਵਾਰ ਇੱਕ ਪਾਸਾ ਨੀਵਾਂ, ਇਸ ਤਰ੍ਹਾਂ ਕੱਪੜਾ ਹੋਣ ਲੱਗ ਜਾਂਦਾ। ਵੀ ਜਦੋਂ ਆਪਾਂ ਸੀਨ ਲਾਉਣੇ ਵਿਚਾਲੜੀ ਤੇ ਉਹ ਆਪਣਾ ਵੱਧ ਘੱਟ ਜਾਂਦਾ ਕੱਪੜਾ। ਆਹ ਡੇਢ ਕੋਲੇ ਆਪਾਂ ਰੱਖਤਾ, ਇਹ ਆਪਾਂ ਇੱਕ ਕੋਲੇ ਇੱਧਰ ਨੂੰ ਕਰ ਲਿਆ ਇਸ ਤਰੀਕੇ ਨਾਲ, ਤੇ ਇਹ ਆਪਾਂ ਜਿਹੜਾ 2 ਇੰਚ ਵੱਧ ਰੱਖਿਆ ਸੀ ਉਹਦੇ ਕੋਲੇ ਕੋਰਨਰ ਨੂੰ ਇਸ ਤਰ੍ਹਾਂ ਲੈ ਗਏ, ਇਸ ਤਰ੍ਹਾਂ ਸੈੱਟ ਕਰਕੇ ਰੱਖਣਾ ਇਹ। ਹੁਣ ਆਪਾਂ ਇਹਦੀ ਕਟਿੰਗ ਇੱਥੋਂ ਫਿਰ ਨਾਲੋਂ ਨਾਲੋਂ ਆਪਾਂ ਕਟਿੰਗ ਕਰਾਂਗੇ ਇਸ ਤਰੀਕੇ ਨਾਲ। ਆਹ ਦੇਖੋ, ਇਹ ਆਪਾਂ ਜਿਹੜਾ ਕਾਟ ਹੈ ਜ਼ਰੂਰ ਇਹਦੀ ਇਸ ਤਰ੍ਹਾਂ ਪਾਉਣੀ ਹੈ। ਇਹਦੀ ਝੋਲੀ ਫਰੰਟ ਇੰਨੀ ਹੈਗੀ ਹੈ, ਇਹ ਆਪਾਂ 12 ਦੀ ਕਟਾਈ ਕੀਤੀ ਸੀ, ਤੇ ਇੱਥੋਂ ਵੀ ਆਪਾਂ ਅੱਧੇ ਕੁ ਇੰਚ ਦੀ ਥੋੜ੍ਹੀ ਜਿਹੀ ਆਪਾਂ ਕਾਟ ਪਾ ਸਕਦੇ ਹਾਂ। ਜੇ ਆਪਾਂ ਨੂੰ ਝੋਲੀ ਮੂਹਰਲੀ ਥੋੜ੍ਹੀ ਛੋਟੀ ਕਰਨੀ ਆ ਤਾਂ ਆਪਾਂ ਅੱਧੇ ਇੰਚ ਦੀ ਕਾਟ ਆਪਾਂ ਇਸ ਥਾਂ ਤੋਂ ਵੀ ਇਸ ਤਰੀਕੇ ਨਾਲ ਪਾ ਸਕਦੇ ਹਾਂ। ਇੱਥੋਂ ਆਪਾਂ ਘਟਦੀ ਘਟਦੀ ਅੱਧੇ ਇੰਚ ਦੀ ਕਾਟ ਪਾ ਦਿਆਂਗੇ, ਫਿਰ ਆਪਣੀ ਝੋਲੀ ਮੂਹਰਲੀ ਵੀ ਬਹੁਤ ਸੋਹਣੀ ਲੱਗੂ, ਪੈਂਟ ਵਾਂਗੂ ਪਲਾਜ਼ੋ ਬਣੂਗਾ ਇਹ ਆਪਣਾ, ਫਿਟਿੰਗ ਵਾਲਾ ਪੂਰਾ ਉਸ ਹਿਸਾਬ ਨਾਲ ਬਣੂਗਾ ਇਹ। ਤੇ ਇਸ ਤਰੀਕੇ ਨਾਲ ਆਪਾਂ ਇਹਨੂੰ ਨਿਸ਼ਾਨ ਲਾਉਣੇ ਆ, ਸੈੱਟ ਕਰਕੇ ਪੂਰਾ ਰੱਖਣਾ, ਕਟਿੰਗ ਕਰਨ ਲੱਗੇ ਪੂਰਾ ਧਿਆਨ ਨਾਲ ਕਟਿੰਗ ਕਰਨਾ। ਆਹ ਦੇਖ ਸਕਦੇ ਤੁਸੀਂ ਜਿਹੜੀ ਲੂਜ਼ਿੰਗ ਆਪਣੀ ਇਸ ਸਾਈਡ ਤੇ ਆ ਗਈ ਹੈ। ਆਹ ਦੇਖ ਲਓ, ਨੀਚੇ ਤੋਂ ਆਪਣਾ ਇੰਚ ਹੀ ਵੱਧ ਹੈ ਤੇ ਘਟਦਾ ਘਟਦਾ ਆਪਣਾ ਇਸ ਤਰੀਕੇ ਨਾਲ ਕਾਟ ਜਾਊਗੀ ਇਹ।
ਤੇ ਇਹ ਸੀ ਪਰਫੈਕਟ ਮਤਲਬ ਪਲਾਜ਼ੋ ਬਣਦਾ ਬਹੁਤ ਹੀ ਸੋਹਣਾ। ਮੈਂ ਇਸੇ ਤਰ੍ਹਾਂ ਹੀ ਪਲਾਜ਼ੋ ਬਣਾਉਣੀ ਹੈ ਤੇ ਬਹੁਤ ਭੈਣਾਂ ਨੂੰ ਪਸੰਦ ਆਉਂਦੇ ਆ, ਦੂਰੋਂ ਦੂਰੋਂ ਵੀ ਮੇਰੇ ਕੋਲੋਂ ਪਲਾਜ਼ੋ ਬਣਵਾ ਕੇ ਲੈ ਕੇ ਜਾਂਦੇ ਆ। ਤੇ ਇਸੇ ਤਰੀਕੇ ਨਾਲ ਤੁਸੀਂ ਪਲਾਜ਼ੋ ਦੀ ਕਟਿੰਗ ਕਰਨੀ ਹੈ। ਤੇ ਜਿਹੜਾ ਬਿਨਾਂ ਸਕੇਲ ਤੋਂ ਵੀ ਆਪਾਂ ਇਹ ਕਾਟ ਬਹੁਤ ਸੋਹਣੀ ਪਾ ਸਕਦੇ ਹਾਂ। ਬਸ ਇੱਥੋਂ ਰੱਖ ਕੇ ਇੰਚੀ ਟੇਪ ਸਿੱਧਾ ਇਹਦੇ ਨਾਲ ਮਿਲਾ ਲਓ। ਬਾਅਦ ਵਿੱਚ ਥੋੜ੍ਹੀ ਥੋੜ੍ਹੀ ਆਪਾਂ ਗਲਾਈ 'ਚ ਜਿਹੜੀ ਕਟਾਈ ਕਰਨੀ ਹੈ, ਤਾਂ ਕਿ ਜੇ ਸਿੱਧੀ ਪਾਵਾਂਗੇ ਕਾਟ ਤਾਂ ਇਹ ਖਿੱਚ ਪੈਣ ਲੱਗ ਜਾਂਦੀ ਹੈ। ਥੋੜ੍ਹੀ ਜਿਹੀ ਗਲਾਈ ਵਿੱਚ ਦੀ ਇਹ ਜ਼ਰੂਰ ਕਰਨੀ ਹੈ ਕਾਟ। ਇਹ ਵਾਲੀ ਵੀ ਆਪਾਂ ਥੋੜ੍ਹੀ ਜਿਹੀ ਜਮਾਂ ਸਿੱਧੀ ਨਹੀਂ ਪਾਉਣੀ, ਇੱਥੋਂ ਵੀ ਆਪਾਂ ਥੋੜ੍ਹੀ ਥੋੜ੍ਹੀ ਗਲਾਈ ਜਿਹੀ ਲਿਜਾ ਕੇ ਇਹਦੇ ਨਾਲ ਆਪਾਂ ਮਿਲਾਉਣੀ ਹੈ। ਇਹ ਆ ਜਿਹੜੀ ਕਾਟ ਆਪਣੀ, ਇਹ ਦੋਨੇ ਲੜ ਬਰਾਬਰ ਕਰਕੇ ਕੱਟਾਂਗੇ। ਤੇ ਇਹ ਜਿਹੜੀ ਆਪਾਂ ਰੱਖੀ ਆ, ਇਹ ਆਪਾਂ ਇਸੇ ਤਰ੍ਹਾਂ ਲਾ ਲੈਣੀ ਪਹਿਲਾਂ, ਫਿਰ ਆਪਾਂ ਇਹਨਾਂ ਦੋਵਾਂ ਨੂੰ ਬਰਾਬਰ ਕਰਕੇ ਫਿਰ ਆਪਾਂ ਆਹ ਚੀਜ਼ ਕੱਟਣੀ ਆ। ਬਾਅਦ ਵਿੱਚ ਇਸ ਤਰ੍ਹਾਂ ਬਰਾਬਰ ਕਰ ਲੈਣਾ। ਹੁਣ ਆਪਾਂ ਪਹਿਲਾਂ ਆਹ ਕਟਿੰਗ ਕਰਦੇ ਹਾਂ, ਫਿਰ ਬਾਅਦ ਵਿੱਚ ਉਸ ਨੂੰ ਆਪਾਂ ਬਰਾਬਰ ਕਰਕੇ ਤੇ ਇਸੇ ਤਰ੍ਹਾਂ ਉਹਦੀ ਕਟਿੰਗ ਕਰਾਂਗੇ। ਹੁਣ ਆਪਾਂ ਬੈਕ ਵਾਲੀ ਇਸ ਤਰ੍ਹਾਂ ਝੋਲੀ ਦੀ ਕਟਿੰਗ ਕਰ ਲੈਣੀ ਆ। ਆਹ ਦੇਖੋ, ਆਪਾਂ ਇਸ ਤਰ੍ਹਾਂ ਆਹ ਜਿਹੜੀ ਕਾਟ ਆ, ਇਹ ਇੱਕ ਵਾਰ ਇਸ ਤਰ੍ਹਾਂ ਹੀ ਲਾ ਦਿੰਨੇ ਆ। ਦੇਖੋ, ਹੁਣ ਆਪਾਂ ਇੱਥੋਂ ਇੱਦਾਂ ਕਾਟ ਪਾ ਦਿਆਂਗੇ ਇਹਦੀ। ਤੇ ਜਿਹੜੀ ਲਾਈਨਿੰਗ ਕੱਟਣੀ ਆ, ਉਹ ਆਪਾਂ ਉੱਪਰ ਰੱਖ ਕੇ ਜਮਾਂ ਹੀ ਸੇਮ ਉਸੇ ਤਰ੍ਹਾਂ ਥੋੜ੍ਹੀ ਥੋੜ੍ਹੀ ਵੱਧ ਰੱਖ ਕੇ ਕਟਿੰਗ ਕਰਨੀ ਹੈ। ਤੇ ਇਹ ਨਾ ਹੋਵੇ ਵੀ ਆਪਣੇ ਪਲਾਜ਼ੋ ਦੇ ਵਿੱਚ ਨੀਚੇ ਤੋਂ ਆਪਾਂ ਲਾਈਨਿੰਗ ਵਿੱਚ ਦਿੰਨੇ ਆ ਤੇ ਉਹ ਆਪਣੀ ਕਈ ਵਾਰ ਪਤਾ ਕੀ ਹੋਣ ਲੱਗ ਜਾਂਦਾ, ਉੱਪਰਲਾ ਕੱਪੜਾ ਘੱਟ ਰਹਿ ਜਾਂਦਾ, ਲਾਈਨਿੰਗ ਜਿਹੜੀ ਖਿੱਚਵੀਂ ਲੱਗ ਜਾਂਦੀ ਹੈ, ਉੱਪਰ ਉਹ ਬੁਲਬੁਲੇ ਜਿਹੇ ਬਣਨ ਲੱਗ ਜਾਂਦੇ ਆ, ਕੱਪੜਾ ਨੀਚੇ ਨੂੰ ਡਿੱਗਵਾਂ ਜਿਹਾ ਬਣਨ ਲੱਗ ਜਾਂਦਾ ਜਦੋਂ ਪ੍ਰੈਸ ਕਰਦੇ ਆ। ਤੇ ਹਮੇਸ਼ਾ ਇਹ ਜ਼ਰੂਰ ਯਾਦ ਰੱਖਣਾ ਕਿ ਆਪਾਂ ਲਾਈਨਿੰਗ ਜਿਹੜੀ ਆ ਉਹ ਵੱਧ ਹੀ ਰੱਖਣੀ ਹੈ, ਥੋੜ੍ਹੀ ਥੋੜ੍ਹੀ ਲੂਜ਼ ਲਾਈਨਿੰਗ ਲਾਉਣੀ ਹੈ, ਕੱਪੜਾ ਉੱਪਰਲਾ ਖਿੱਚਵਾਂ ਹੋਵੇ, ਲਾਈਨਿੰਗ ਆਪਣੀ ਲੂਜ਼ ਹੋਵੇ। ਇਸ ਤਰੀਕੇ ਨਾਲ ਆਪਾਂ ਕਟਿੰਗ ਕਰ ਲਈ ਹੈ। ਹੁਣ ਆਪਾਂ ਇਹਦਾ ਇੱਥੋਂ ਆਪਾਂ ਬਰਾਬਰ ਕਰ ਲੈਣਾ ਇਹਨੂੰ। ਇਹ ਆਪਾਂ ਪਹਿਲਾਂ ਵੀ ਕੱਟ ਸਕਦੇ ਹਾਂ, ਜਦੋਂ ਆਪਾਂ ਸੈੱਟ ਕਰਕੇ ਪਹਿਲਾਂ ਰੱਖਦੇ ਹਾਂ ਨਿਸ਼ਾਨ ਲਾਉਣ ਲੱਗੇ ਵੀ, ਤੇ ਬਾਅਦ ਵਿੱਚ ਵੀ ਕੱਟ ਸਕਦੇ ਹਾਂ, ਉਹ ਆਪਣੀ ਮਰਜ਼ੀ ਹੈ। ਆਹ ਦੇਖੋ, ਇਸ ਤਰੀਕੇ ਨਾਲ ਆਪਣਾ ਦੋਨੇ ਪੀਸ ਕਰਨੇ ਆਪਾਂ ਧਿਆਨ ਨਾਲ। ਅੱਜ ਮੈਂ ਸਟੈਂਡ ਨਹੀਂ ਲਗਾਇਆ ਕੈਮਰੇ ਫੋਨ ਰੱਖਣ ਨੂੰ, ਤੇ ਵੈਸੇ ਹੀ ਬਣਾ ਰਹੀ ਹਾਂ ਵੀਡੀਓ, ਪਰ ਤੁਹਾਨੂੰ ਸਮਝ ਆਉਣਾ ਜ਼ਰੂਰੀ ਹੈ। ਇਸ ਤਰੀਕੇ ਨਾਲ ਹੀ ਆਪਾਂ ਸੈੱਟ ਕਰ ਲੈਣਾ ਇਹਨੂੰ। ਦੇਖੋ, ਚਾਰੇ ਲੜ ਆਪਾਂ ਬਰਾਬਰ ਕਰਨੇ ਆ, ਕੋਈ ਅੱਗੇ ਪਿੱਛੇ ਨਹੀਂ ਹੋਣਾ ਚਾਹੀਦਾ, ਫਿਰ ਉਹਦੇ ਨਾਲ ਆਪਣਾ ਪਲਾਜੋ ਸਹੀ ਨਹੀਂ ਬਣਦਾ। ਆਹ ਦੇਖੋ, ਹੁਣ ਬਿਲਕੁਲ ਸੈੱਟ ਹੋ ਗਿਆ, ਦੇਖ ਸਕਦੇ ਤੁਸੀਂ। ਇੱਧਰ ਜਿਹੜੀ ਲੂਜ਼ਿੰਗ ਆਪਣੀ ਕਟਿੰਗ ਕਰ ਲਈ ਹੈ। ਹੁਣ ਆਪਾਂ ਇਹਦੀ ਕਾਟ ਜਿਹੜੀ ਪਾਉਣੀ ਆ, ਇਸ ਤਰੀਕੇ ਨਾਲ ਇੱਥੋਂ ਬਸ ਆਹ ਚੀਜ਼ ਤੋਂ ਚੱਕਾਂਗੇ।
ਇਸ ਤਰੀਕੇ ਨਾਲ ਆਪਾਂ ਕੱਟ ਕੇ, ਇਹ ਕੱਪੜਾ ਸਿਲਕੀ ਜਿਹੜੇ ਹੁੰਦੇ ਆ, ਇਹ ਬਹੁਤ ਤਿਲਕ ਜਾਂਦੇ ਆ, ਪੂਰੇ ਧਿਆਨ ਨਾਲ ਕੱਟਣਾ। ਜਿਹੜਾ ਇੱਕ ਚੀਜ਼ ਹੋਰ ਹੈ ਤੁਹਾਨੂੰ ਦੱਸਾਂ, ਇਹ ਜਿਹੜੀ ਚੀਜ਼ ਹੈ ਇਹ ਆਪਾਂ ਮਤਲਬ ਕਿ 3-4 ਇੰਚ ਤੱਕ ਆਪਾਂ ਸਿੱਧੀ ਰੱਖਣੀ ਹੁੰਦੀ ਹੈ, ਕਿਉਂਕਿ ਆਪਾਂ ਜਦੋਂ ਪੌਂਚਾ ਫੋਲਡ ਕਰਦੇ ਹਾਂ, ਜੇ ਆਪਾਂ ਇੱਥੋਂ ਸਿੱਧੀ ਕਾਟ ਇਸ ਤਰ੍ਹਾਂ ਮਿਲਾ ਦਿਆਂਗੇ ਤਾਂ ਇਹ ਆਪਣੀ ਚੀਜ਼ ਘਟ ਜਾਂਦੀ ਹੈ। ਜਦੋਂ ਆਪਾਂ ਇਸ ਤਰ੍ਹਾਂ ਫੋਲਡ ਕਰਾਂਗੇ ਪੌਂਚਾ, ਉਹ ਆਪਣਾ ਇੱਧਰੋਂ ਪੂਰਾ ਨਹੀਂ ਆਉਂਦਾ ਕੱਪੜਾ। ਕਈ ਵਾਰ ਆਪਣਾ ਆਹ ਚੀਜ਼ ਅੰਦਰ ਬਾਹਰ ਰਹਿ ਜਾਂਦੀ ਹੈ ਤੇ ਉਹ ਆਪਣੇ ਇੱਥੋਂ ਗਲਾਈ ਕਰਾਂਗੇ, ਉੱਪਰਲੇ ਪਾਸੇ ਵਲ ਬਣਨ ਲੱਗ ਜਾਂਦਾ ਪੌਂਚਾ ਲੇਟਣ ਲੱਗੇ। ਇਹ ਆਪਾਂ ਜਿਹੜੀ ਹੈ 3, 4, 4 ਇੰਚ ਤੱਕ ਹੀ ਆਪਾਂ ਸਿੱਧਾ ਰੱਖਣਾ ਇੱਥੋਂ ਲਾ ਕੇ ਸਿੱਧਾ। ਆਹ ਦੇਖ ਸਕਦੇ ਤੁਸੀਂ, ਇੱਧਰ ਨੂੰ ਥੋੜ੍ਹਾ ਜਿਹਾ ਆਪਾਂ ਸਿੱਧਾ ਹੀ ਹੈ, ਉਸ ਤੋਂ ਬਾਅਦ ਆਪਾਂ ਕਾਟ ਪਾਈ ਹੈ। ਤੇ ਇਹ ਚੀਜ਼ ਆਪਾਂ ਇੱਥੋਂ ਸਿੱਧੀ ਰੱਖ ਕੇ ਹੀ ਗਾਂਹ ਕਾਟ ਪਾਉਣੀ ਹੈ। 3 ਇੰਚ, 4 ਇੰਚ ਸਿੱਧਾ ਰੱਖੋ, ਕਿਉਂਕਿ ਜਿੰਨਾ ਆਪਾਂ ਫੋਲਡ ਕਰਨਾ ਉਨਾ ਆਪਣੇ ਕੋਲੇ ਬਰਾਬਰ ਇੱਕੋ ਜਿਹਾ ਹੋਣਾ ਚਾਹੀਦਾ ਤੇ ਬਾਕੀ ਆਪਾਂ ਉਸ ਤਾਂ ਕਾਟ ਪਾਉਣੀ ਹੈ। ਹਾਂਜੀ, ਹੁਣ ਆਪਾਂ ਕੱਟਾਂਗੇ ਲਾਈਨਿੰਗ, ਪਲਾਜ਼ੋ ਦੀ ਲਾਈਨਿੰਗ। ਇਸ 'ਤੇ ਆਪਾਂ ਇਸ ਤਰ੍ਹਾਂ ਪ੍ਰੈਸ ਮਾਰ ਲਈ ਹੈ। ਪ੍ਰੈਸ ਮਾਰ ਕੇ ਆਪਾਂ ਇਸ ਨੂੰ ਲਾਈਨਿੰਗ ਇਹਦੀ ਕੱਟਣੀ ਬਹੁਤ ਸੌਖੀ ਹੈ, ਕਿਉਂਕਿ ਇਹਦੇ ਕੋਈ ਨਿਸ਼ਾਨ ਨਹੀਂ ਲਾਉਣ ਦੀ ਲੋੜ, ਕੁਛ ਵੀ ਕਰਨ ਦੀ ਲੋੜ ਨਹੀਂ ਹੁੰਦੀ। ਤੇ ਆਪਾਂ ਇਹਦੀ ਲਾਈਨਿੰਗ ਬਸ ਉੱਪਰ ਰੱਖ ਕੇ ਹੀ ਕਟਿੰਗ ਕਰ ਲੈਣੀ। ਸੈੱਟ ਕਰਕੇ ਇਸ ਤਰ੍ਹਾਂ ਰੱਖ ਲੈਣਾ ਆਪਾਂ। ਤੇ ਆਪਾਂ ਇੰਨਾ ਇੰਨਾ ਥੋੜ੍ਹੀ ਥੋੜ੍ਹੀ ਆਪਾਂ ਲੂਜ਼ ਰੱਖਾਂਗੇ। ਲਾਈਨਿੰਗ ਜਿਹੜੀ ਰੱਖਣੀ ਹੈ, ਅੱਧਾ ਅੱਧਾ ਇੰਚ ਜੀ ਆਪਾਂ ਇੱਕ ਸਾਈਡ ਅੱਧਾ ਇੰਚ ਵੱਧ ਰੱਖਣਾ। ਤੇ ਆਪਾਂ ਇਸ ਤਰ੍ਹਾਂ ਸੈੱਟ ਕਰਕੇ ਰੱਖ ਲਿਆ। ਤੇ ਆਹ ਚੀਜ਼ ਵੀ ਆਪਣੀ ਦੇਖ ਕੇ ਸੈੱਟ ਕਰਨੀ, ਇਹ ਨਹੀਂ ਹੋਵੇ ਆਪਾਂ ਲਾਈਨਿੰਗ ਰੱਖਣ ਲੱਗੇ, ਕੱਟਣ ਲੱਗੇ ਵੀ ਆਹ ਚੀਜ਼ ਆਪਣੀ ਸਹੀ ਨਾ ਹੋਵੇ। ਇਸ ਨੂੰ ਆਪਾਂ ਚੈੱਕ ਕਰਨ ਵਾਸਤੇ ਜਿਹੜਾ ਆਪਾਂ ਕਟਿੰਗ ਕੀਤਾ ਪਹਿਲਾਂ, ਆਹ ਆਪਣੇ ਕੋਲੇ ਹੈਗਾ, ਇਹਨੂੰ ਆਪਾਂ ਇਸ ਤਰ੍ਹਾਂ ਇੱਥੇ ਰੱਖ ਕੇ ਦੇਖ ਲੈਣਾ ਵੀ ਆਪਣੀ ਸਹੀ ਉੱਥੋਂ ਆਪਾਂ ਕੱਟ ਪਾ ਰਹੇ ਹਾਂ। ਆਪਾਂ ਇਸ ਤਰ੍ਹਾਂ ਰੱਖ ਕੇ ਦੇਖਿਆ ਨਾ, ਆਹ ਦੇਖ ਸਕਦੇ ਤੁਸੀਂ ਉੱਪਰ ਤੱਕ ਆਪਾਂ ਆਹ ਦੇਖ ਸਕਦੇ ਇਸ ਤਰੀਕੇ ਨਾਲ ਰੱਖਿਆ। ਇਹ ਆਪਣੀ ਇੰਨੀ ਕੁ ਲੂਜ਼ਿੰਗ ਆਉਣੀ ਹੈ ਤੇ ਆਹ ਆਪਣਾ ਬਰਾਬਰ ਹੈ ਇਹਦੇ ਰੱਖਿਆ ਹੋਇਆ ਤੇ ਆਪਣਾ ਬਿਲਕੁਲ ਠੀਕ ਹੈ। ਕਈ ਵਾਰ ਆਪਾਂ ਇਹ ਇੱਧਰ ਉੱਧਰ ਨੂੰ ਰੱਖਿਆ ਜਾਂਦਾ, ਫਿਰ ਉਹ ਆਪਣੀ ਲਾਈਨਿੰਗ ਜਿਹੜੀ ਹੈ ਸੈੱਟ ਨਹੀਂ ਆਉਂਦੀ ਕਈ ਵਾਰ। ਤੇ ਇਹ ਆਪਾਂ ਇਹਦੇ ਜਿੰਨਾ ਹੀ ਆਪਾਂ ਇੱਧਰ ਕੱਪੜਾ ਜਿਹੜਾ ਛੱਡਣਾ, ਕਾਟ ਪਾਉਣੀ ਹੈ ਜਿਵੇਂ ਆਪਾਂ ਪਹਿਲਾਂ ਪਾਈ ਹੈ ਉਸੇ ਤਰੀਕੇ ਨਾਲ। ਇਸ ਤਰ੍ਹਾਂ ਆਪਾਂ ਚੈੱਕ ਕਰ ਲੱਗੇ, ਇੱਥੋਂ ਆਪਾਂ ਇੰਨੀ ਲੂਜ਼ਿੰਗ ਦੇਣੀ ਹੈ। ਇਹ ਇਸ ਤਰ੍ਹਾਂ ਰੱਖ ਕੇ ਵੇਖ ਲੈਣਾ, ਫਿਰ ਆਪਾਂ ਇਹਨੂੰ ਸਾਈਡ 'ਤੇ ਕਰ ਦਿਆਂਗੇ। ਤੇ ਇਸ ਤਰੀਕੇ ਨਾਲ ਆਪਾਂ ਥੋੜ੍ਹੀ ਥੋੜ੍ਹੀ ਲੂਜ਼ਿੰਗ ਦੇ ਨਾਲ ਹੀ ਇਸ ਤਰ੍ਹਾਂ ਕਟਿੰਗ ਕਰਾਂਗੇ ਤੇ ਇਹ ਆਪਣਾ ਬੈਕ ਸਾਈਡ ਦੀ ਕਟਿੰਗ ਹੋ ਜੂਗੀ। ਤੇ ਇਸੇ ਤਰ੍ਹਾਂ ਹੀ ਆਪਾਂ ਉੱਪਰ ਰੱਖ ਕੇ ਹੀ ਤੇ ਆਹ ਚੀਜ਼ ਆਪਾਂ ਚੈੱਕ ਕਰਕੇ ਤੇ ਆਪਾਂ ਫਰੰਟ ਪੀਸ ਕੱਟ ਲਾਂਗੇ। ਤੇ ਇਸੇ ਤਰ੍ਹਾਂ ਆਪਾਂ ਲਾਈਨਿੰਗ, ਪਲਾਜ਼ੋ ਦੀ ਲਾਈਨਿੰਗ ਕੱਟ ਲੈਣੀ ਹੈ। ਤੇ ਇਹੀ ਆਪਣੇ ਕੋਲੇ ਬਹੁਤ ਹੀ ਸੌਖਾ ਜਿਹਾ ਤਰੀਕਾ ਲਾਈਨਿੰਗ ਕੱਟਣ ਦਾ। ਤੇ ਬਸ ਹੋਰ ਇਹਦੀ ਸਾਰੀ ਫਿਟਿੰਗ ਸਹੀ ਆ ਜਾਂਦੀ ਹੈ, ਬਸ ਲੂਜ਼ ਜ਼ਰੂਰ ਥੋੜ੍ਹਾ ਥੋੜ੍ਹਾ ਰੱਖਣਾ ਤੇ ਨੀਚੇ ਤੋਂ ਵੀ ਆਪਾਂ ਜਿਹੜੀ ਆ ਜ਼ਰੂਰੀ ਹੈ ਲੂਜ਼ ਰੱਖਣਾ ਇੱਥੋਂ, ਕਿਉਂਕਿ ਇਹ ਆਪਾਂ ਜੇ ਪੌਂਚਾ ਮੋੜਨਾ, ਇੱਥੋਂ ਆਪਾਂ ਢਿੱਲੀ ਥੋੜ੍ਹੀ ਜਿਹੀ ਨੀਚੇ ਲਾਈਨਿੰਗ ਢਿੱਲੀ ਰੱਖ ਕੇ ਹੀ ਪੌਂਚਾ ਫੋਲਡ ਕਰਨਾ ਆਪਾਂ। ਤੇ ਆਹ ਚੀਜ਼ ਦਾ ਜ਼ਰੂਰ ਆਪਾਂ ਬਸ ਧਿਆਨ ਰੱਖਣਾ। ਇਹ ਇਸੇ ਤਰ੍ਹਾਂ ਹੀ ਇਹਦੀ ਪਲਾਜ਼ੋ ਦੀ ਲਾਈਨਿੰਗ ਕਟਿੰਗ ਕਰ ਲੈਣੀ ਆ ਦੋਨੇ ਪੀਸਾਂ ਦੀ।
ਹਾਂਜੀ, ਇਸ ਤਰੀਕੇ ਨਾਲ ਆਪਾਂ ਕਟਿੰਗ ਕਰ ਲਈ ਹੈ ਲਾਈਨਿੰਗ ਦੀ ਤੇ ਆਪਾਂ ਇੰਨੀ ਇੰਨੀ ਲੂਜ਼ਿੰਗ ਦੇਣੀ ਆ, ਦੇਖ ਸਕਦੇ ਆ ਅੱਧਾ ਅੱਧਾ ਇੰਚ ਬਸ। ਇਹਦੇ ਨਾਲ ਆਪਣਾ ਉੱਪਰਲੇ ਪਲਾਜ਼ੋ ਵਿੱਚ ਵਲ ਨਹੀਂ ਪੈਣਗੇ ਕੱਪੜੇ ਵਿੱਚ ਪਲਾਜ਼ੋ ਦੇ 'ਚ। ਤੇ ਇਸੇ ਤਰ੍ਹਾਂ ਹੀ ਆਪਾਂ ਇੰਨੀ ਰੱਖਣੀ ਆ। ਤੇ ਜੇ ਆਪਾਂ ਜ਼ਿਆਦਾ ਕੱਪੜਾ ਰੱਖ ਲੈਂਦੇ ਆ, ਉਹ ਫੇਰ ਵੀ ਆਪਾਂ ਜਦੋਂ ਸਿਲਾਈ ਕਰਦੇ ਆ ਉਹ ਆਪਣਾ ਵਿੱਚ ਸੈੱਟ ਨਹੀਂ ਆਉਂਦਾ। ਬਸ ਥੋੜ੍ਹਾ ਥੋੜ੍ਹਾ ਆਪਾਂ ਵੱਧ ਜ਼ਰੂਰ ਰੱਖਣਾ। ਤੇ ਇਸ ਤਰੀਕੇ ਨਾਲ ਆਪਾਂ ਇਹਦੀ ਕਟਿੰਗ ਕਰ ਲਈ ਹੈ। ਤੇ ਇਹ ਆਪਣੇ ਹੋ ਗਏ ਪਲਾਜ਼ੋ ਦੀ ਕਟਿੰਗ। ਤੇ ਜੇ ਤੁਹਾਨੂੰ ਨਾ ਕੋਈ ਸਮਝ ਲੱਗੀ ਤਾਂ ਤੁਸੀਂ ਕਮੈਂਟ ਕਰਕੇ ਮੈਨੂੰ ਪੁੱਛ ਸਕਦੇ ਹੋ। ਤੇ ਮੇਰੀ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੇ ਮੇਰੇ ਜਿਹੜੀਆਂ ਭੈਣਾਂ ਨੇ ਮੇਰਾ ਚੈਨਲ ਨਹੀਂ ਸਬਸਕ੍ਰਾਈਬ ਕੀਤਾ, ਉਹ ਸਬਸਕ੍ਰਾਈਬ ਜ਼ਰੂਰ ਕਰ ਲੈਣ। ਤੇ ਇਸੇ ਤਰ੍ਹਾਂ ਤੁਸੀਂ ਪਲਾਜੋ ਦੀ ਕਟਿੰਗ ਕਰਕੇ ਮੈਨੂੰ ਦੱਸਣਾ ਕਿ ਤੁਹਾਡਾ ਪਲਾਜੋ ਕਿਸ ਤਰੀਕੇ ਨਾਲ ਬਣਿਆ, ਵਧੀਆ ਬਣਿਆ, ਬਹੁਤ ਹੀ ਸੋਹਣਾ ਬਣੂਗਾ। ਤੁਸੀਂ ਜ਼ਰੂਰ ਇੱਕ ਵਾਰ ਟਰਾਈ ਜ਼ਰੂਰ ਕਰਨਾ। ਧੰਨਵਾਦ।